ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਹੁਣ ਦਿੱਲੀ ਨੂੰ ਕੂਚ ਕਰਨਾ ਸੀ। ਅੱਜ 13 ਫਰਵਰੀ ਹੈ ਤੇ ਦੂਸਰੇ ਪਾਸੇ ਹਰਿਆਣੇ ਦੇ ਮੁੱਖ ਮੰਤਰੀ ਨੇ ਵੀ ਆਦੇਸ਼ ਦੇ ਦਿੱਤੇ ਕਿ ਹੁਣ ਸੜਕਾਂ ਨੂੰ ਸੀਲ ਕਰ ਦਿਓ। ਸੜਕਾਂ ਪੱਟ-ਪੱਟ ਕੇ ਵੱਡੇ ਟੋਏ ਪਾਤੇ ਤੇ ਟੋਇਆਂ ਦੇ ਉੱਪਰੋਂ ਦੀ ਹੁਣ ਕਿਸਾਨ ਕਿਵੇਂ ਲੰਘਣਗੇ? ਵੱਡਾ ਸਵਾਲ ਇਹ ਹੈ ਕਿ ਜਦੋਂ ਕਿਸਾਨਾਂ ਨੇ ਐਲਾਨ ਕਰਤਾ ਤਾਂ ਸਾਰੇ ਬਾਰਡਰ ਸੀਲ ਕਰਤੇ। ਤਾਂ ਜਿਹੜੀਆਂ ਤਸਵੀਰਾਂ ਨਾਲ ਚੱਲ ਰਹੀਆਂ ਨੇ, ਇਹ ਹਰਿਆਣੇ ਤੇ ਰਤੀਏ, ਜਿਹੜਾ ਮਾਨਸਾ ਤੋਂ ਰਤੀਏ ਨੂੰ ਜਿਹੜਾ ਬਾਰਡਰ ਲੱਗਦਾ, ਉੱਥੋਂ ਦੀਆਂ ਤਸਵੀਰਾਂ ਨੇ, ਜਿੱਥੇ ਕਹਿੰਦੇ ਵੀ ਕਿੱਲਾਂ ਖੜੀਆਂ ਕਰਤੀਆਂ, ਕਿੱਲਾਂ ਤੱਕ ਲਗਾ ਰੱਖੀਆਂ ਨੇ। ਆਹ ਕਿੱਲਾਂ ਸਾਫ਼ ਦਿਖਾਈ ਦਿੰਦੀਆਂ ਵੀ ਇਸ ਦੇ ਉੱਪਰ ਦੀ ਟਰੈਕਟਰ ਕੀ ਬੰਦਾ ਵੀ ਨਹੀਂ ਲੰਘ ਸਕਦਾ। ਇੰਨੀ ਜ਼ਿਆਦਾ ਸਖਤੀ ਕਰ ਰੱਖੀ ਹੈ ਕਿ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਦੋਸਤੋ, ਤੁਸੀਂ ਆਪਦੀ ਰਾਏ ਜਿਹੜੀ ਹੈ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ, ਕਿਉਂਕਿ ਇਸ ਤੋਂ ਪਹਿਲਾਂ ਵੀ ਅਜਿਹੇ ਹਾਲਾਤ ਦੇਖਣ ਨੂੰ ਮਿਲੇ ਸੀ, ਪਰ ਕਿਸਾਨ ਜਿਹੜੇ ਸੀ ਉਹ ਬਾਰਡਰਾਂ ਨੂੰ ਤੋੜਦੇ ਹੋਏ ਜਿਹੜਾ ਅੱਗੇ ਲੰਘ ਗਏ ਸੀਗੇ, ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬੈਠੇ ਸੀ ਤੇ ਆਪਣੀਆਂ ਮੰਗਾਂ ਮਨਵਾ ਕੇ ਵਾਪਸ ਆਏ ਸੀ। ਅੱਜ ਫੇਰ ਉਹੀ ਕੁਝ ਮੰਗਾਂ ਨੇ ਜਿਹੜੀਆਂ, ਉਹਨਾਂ ਨੂੰ ਮਨਵਾਉਣ ਦੇ ਲਈ ਕਿਸਾਨਾਂ ਨੇ ਇਹ ਪ੍ਰੋਗਰਾਮ ਉਲੀਕਿਆ। ਤਾਂ ਦੂਸਰੇ ਪਾਸੇ ਹਰਿਆਣਾ ਪੁਲਿਸ ਨੇ ਵੱਡੇ ਵੱਡੇ ਟੋਏ ਪੱਟ ਕੇ, ਵੱਡੀਆਂ ਵੱਡੀਆਂ ਪੱਥਰ ਧਰ ਕੇ ਸੜਕ ਨੂੰ ਬੰਦ ਕਰਤਾ। ਜਿਹੜਾ ਪੁਲ ਦੇ ਉੱਪਰ ਜਾਮ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਪ੍ਰਬੰਧ ਕੀਤੇ ਗਏ ਨੇ ਪੁਲਿਸ ਵੱਲੋਂ, ਵੱਡੀ ਗਿਣਤੀ 'ਚ ਤਾਂ ਪੁਲਿਸ ਸੁਰੱਖਿਆ ਬਲ ਇੱਥੇ ਮੌਜੂਦ ਹੈ। ਤੇ ਇੱਕ ਬੈਨਰ ਲਾਤਾ, ਬੈਨਰ ਤੇ ਕੀ ਲਿਖਿਆ? ਚੇਤਾਵਨੀ ਹੈ ਜਿਹੜੀ ਸਰਕਾਰ ਨੇ ਲਾ ਦਿੱਤੀ ਹੈ, ਉਹਦੇ ਉੱਤੇ ਲਿਖਿਆ ਹੈਗਾ, "सुनिए सुनिए, आपका मजमा मजमा खिलाफ कानून करार कर दिया जाता है। आप अपने मजमे को यहाँ से तितर बितर कर लें, वरना आप पर कानूनी कार्रवाई की जाएगी।" ਸਿੱਧੀ ਸਿੱਧੀ ਧਮਕੀ ਕਹਿ ਸਕਦੇ ਹਾਂ ਕਿ ਸਰਕਾਰ ਵੱਲੋਂ ਸਿੱਧਾ ਆਦੇਸ਼ ਹੈ ਕਿ ਹੁਣ ਜਿਹੜਾ ਅਸੀਂ ਬਲੌਕ ਕੀਤਾ ਰਸਤਾ, ਜੇ ਕੋਈ ਨੇੜੇ ਆਊਗਾ ਤਾਂ ਉਹ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਊਗੀ। ਆਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਪੁਲਿਸ ਫੋਰਸ ਇੱਥੇ ਮੌਜੂਦ ਹੈ ਤੇ ਕਿੱਡੇ ਕਿੱਡੇ ਵੱਡੇ ਟੋਏ ਪੁੱਟ ਰੱਖੇ ਨੇ। ਸੜਕ ਤੇ ਵੱਡੇ ਵੱਡੇ ਪੱਥਰ ਪਏ ਨੇ, ਬੈਰੀਗੇਟ ਲਗਾਏ ਹੋਏ ਆ ਤੇ ਉਹ ਤਾਰਾਂ ਜਿਹੜੀਆਂ ਇੱਕ ਵਾਰੀ ਬੰਦਾ ਟੱਚ ਕਰੇ ਤਾਂ ਮਾਸ ਉਧੇੜ ਕੇ ਧਰ ਦੂਗੀ, ਅਜਿਹੀਆਂ ਤਾਰਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ ਦੋਸਤੋ। ਬੜਾ ਕਹਿੰਦੇ ਇਹ ਅੱਜ ਤੋਂ ਕੁਝ ਸਾਲ ਪਹਿਲਾਂ ਵੀ ਅਜਿਹਾ ਦੇਖਣ ਨੂੰ ਮਿਲਿਆ ਸੀ, ਕਿਉਂਕਿ ਸਾਰੇ ਬਾਰਡਰ ਉਦੋਂ ਵੀ ਸੀਲ ਸੀ, ਪਰ ਜਿਹੜਾ ਕਿਸਾਨਾਂ ਦਾ ਰੋਹ ਸੀ ਉਹ ਬਹੁਤ ਜ਼ਿਆਦਾ ਸੀ। ਅੱਜ ਵੀ ਉਹੀ ਮਾਹੌਲ ਬਣਿਆ ਹੋਇਆ ਹੈ, ਪਰ ਮਾਨਸਾ ਦੇ ਇਸ ਬਾਰਡਰ ਦੇ ਉੱਪਰ ਕੋਈ ਕਿਸਾਨ ਜਿਹੜਾ ਇੱਧਰ ਦੇ ਪਾਸਿਓਂ ਕੂਚ ਕਰਦਾ ਹੋਇਆ ਨਜ਼ਰ ਨਹੀਂ ਆਇਆ। ਪਰ ਹਰਿਆਣਾ ਪੁਲਿਸ ਵੱਲੋਂ ਚੇਤਾਵਨੀ ਦਾ ਬੋਰਡ ਲਾ ਕੇ ਪੂਰੇ ਪ੍ਰਬੰਧ ਕੀਤੇ ਗਏ ਨੇ, ਪੂਰੇ ਪੁਖਤਾ ਪ੍ਰਬੰਧ ਨਜ਼ਰ ਆ ਰਹੇ ਨੇ ਕਿ ਇੱਥੇ ਕਹਿੰਦੇ ਵੀ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਤਾਂ ਤੁਸੀਂ ਪ੍ਰਬੰਧ ਨੇ ਜਿਹੜੇ ਉਹ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਹਰ ਇੱਕ ਬਾਰਡਰ ਨੂੰ ਸੀਲ ਕਰਤਾ, ਹਰ ਇੱਕ ਜਗ੍ਹਾ ਤੇ ਟੋਏ ਪੁੱਟ ਕੇ ਵੱਡੇ ਵੱਡੇ ਪੱਥਰ ਧਰਤੇ, ਮੇਖਾਂ ਲਾਤੀਆਂ, ਜਿਨ੍ਹਾਂ ਦੇ ਉੱਪਰ ਪੈਰ ਵੀ ਧਰਨ ਤੇ ਕਹਿੰਦੇ ਸੱਟ ਵੱਜ ਸਕਦੀ ਆ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਨੇ, ਇਹ ਮਾਨਸਾ ਤੋਂ ਰਤੀਏ ਦਾ ਜਿਹੜਾ ਬਾਰਡਰ ਹੈ ਉਸ ਦੀਆਂ ਤਸਵੀਰਾਂ ਨੇ, ਜਿੱਥੇ ਬਹੁਤ ਕਹਿੰਦੇ ਮਾਹੌਲ ਅਜਿਹਾ ਹੋਇਆ ਪਿਆ ਕਿ ਕਿਸਾਨਾਂ ਨੂੰ ਲੰਘਣਾ ਵੀ ਔਖਾ ਹੋ ਜਾਊਗਾ। ਇਸ ਤਰੀਕੇ ਦੇ ਨਾਲ ਜਿਹੜਾ ਬਾਰਡਰ ਨੂੰ ਸੀਲ ਕੀਤਾ ਹੋਇਆ। ਤਾਂ ਤੁਸੀਂ ਇਹ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਜਿਹੜੀ ਹਰਿਆਣਾ ਸਰਕਾਰ ਵੱਲੋਂ ਕੀਤੀ ਗਈ ਹੈ, ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਲਾਈਕ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੰਨੇ ਵੀ ਦੋਸਤ ਸਾਡੇ ਚੈਨਲ ਦੇ ਨਾਲ ਜੁੜੇ ਆ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।